PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਮੇਰੇ ਪਿੱਛੇ ਜੋ ਤੁਸੀਂ ਇਹ ਪੋਸਟਰ ਦੇਖ ਰਹੇ ਹੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਇਹੀ ਨਾਰਾ ਲੈ ਕੇ ਸਾਲ 2011 ਦਾ ਸਾਲ ਸੀ। ਉਸ ਵੇਲੇ ਅਰਵਿੰਦ ਕੇਜਰੀਵਾਲ, ਉਸ ਵੇਲੇ ਉਹਨਾਂ ਨੇ ਪਾਰਟੀ ਨਹੀਂ ਬਣਾਈ ਸੀ, ਸੱਤਾ ਵਿੱਚ ਨਹੀਂ ਆਏ ਸੀ। ਉਹਨਾਂ ਦੇ ਸਾਥੀ ਮਨੀਸ਼ ਸਿਸੋਦੀਆ ਤੇ ਅੰਨਾ ਹਜ਼ਾਰੇ ਵਰਗੇ ਵੱਡੇ ਆਗੂਆਂ ਦੇ ਨਾਲ ਦਿੱਲੀ ਦੇ ਵਿੱਚ ਕਈ ਮਹੀਨਿਆਂ ਤੱਕ ਅਨਸ਼ਨ ਚੱਲਿਆ ਸੀ, ਪ੍ਰਦਰਸ਼ਨ ਚੱਲਿਆ ਸੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਇਸ ਪਾਰਟੀ, ਜੋ ਅੱਜ ਆਮ ਆਦਮੀ ਪਾਰਟੀ ਕਹੀ ਜਾਂਦੀ ਹੈ, ਉਸ ਦੇ ਆਗੂਆਂ ਨੇ ਉਸ ਵੇਲੇ ਵੱਡਾ ਪ੍ਰਦਰਸ਼ਨ ਕੀਤਾ ਸੀ। ਪਰ ਇਹ ਉਹਨਾਂ ਨੂੰ ਅੰਦਾਜ਼ਾ ਨਹੀਂ ਹੋਏਗਾ ਕਿ ਇਸ ਤੋਂ ਕਰੀਬ 13 ਸਾਲ ਬਾਅਦ ਉਸੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਇਸੇ ਪਾਰਟੀ ਦੇ ਵੱਡੇ ਆਗੂ ਜੇਲ੍ਹ ਦੇ ਵਿੱਚ ਹੋਣਗੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ। ਤੁਹਾਨੂੰ ਪਤਾ ਹੈ ਕਿ ਸਾਰਾ ਇਹ ਜੋ ED ਨੇ ਕੱਲ ਦੇਰ ਸ਼ਾਮ ਜਾ ਕੇ ਅਰਵਿੰਦ ਕੇਜਰੀਵਾਲ ਦੇ ਘਰ ਬਾਹਰ ਡੇਰਾ ਲਾਇਆ, ਸੰਮਨ ਸਰਵ ਕਰਵਾਉਣ ਗਏ ਸੀ ਅਤੇ ਉਸ ਤੋਂ ਬਾਅਦ ਖਬਰ ਆਂਦੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਇਸ ਤੋਂ ਪਹਿਲਾਂ 9 ਸਮਨ ED Arvind Kejriwal ਨੂੰ ਸਰਵ ਕਰ ਚੁੱਕੀ ਸੀ, ਜਿਸ ਤੋਂ ਬਾਅਦ ਉਹ ED ਦੇ ਸਾਹਮਣੇ ਪੇਸ਼ ਨਹੀਂ ਹੋਏ ਸਨ। ਤੇ ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਨੇ ਦਿੱਲੀ ਹਾਈ ਕੋਰਟ ਦਾ ਵੀ ਰੁਖ ਕੀਤਾ ਸੀ ਅਤੇ ਉਸ ਦੇ ਵਿੱਚ ਇਹ ਕਿਹਾ ਸੀ ਆਪਣੀ ਅਰਜ਼ੀ ਦੇ ਵਿੱਚ ਕਿ ED ਤੋਂ ਜੇ ਗ੍ਰਿਫਤਾਰੀ ਮੇਰੀ ਹੁੰਦੀ ਹੈ ਤਾਂ ਉਸ ਤੋਂ ਬਚਾਅ ਦੇ ਲਈ ਮੈਨੂੰ ਇਸ ਐਂਟੀਸਪੇਟਰੀ ਬੇਲ ਦਿੱਤੀ ਜਾਵੇ ਕੋਰਟ ਵੱਲੋਂ। ਪਰ ਕੋਰਟ ਨੇ ਜਿਵੇਂ ਹੀ ਉਹਨਾਂ ਦੀ ਇਹ ਬੇਲ ਦੀ ਇਹ ਅਰਜ਼ੀ ਖਾਰਿਜ ਕੀਤੀ, ਉਸ ਤੋਂ ਬਾਅਦ ਸ਼ਾਮ ਕਰੀਬ 7:30 ਵਜੇ ED Arvind Kejriwal ਦੇ ਘਰ, ਦਿੱਲੀ ਦੇ ਸਥਿਤ ਉਹਨਾਂ ਦੇ ਘਰ ਪਹੁੰਚ ਗਈ ਅਤੇ ਆਪਣਾ ਸਮਨ ਸਰਵ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਸ ਤੋਂ ਬਾਅਦ ਖਬਰ ਆਈ, ਕਰੀਬ ਅੱਧੇ ਪੌਣੇ ਘੰਟੇ ਬਾਅਦ ਇਹ ਖਬਰ ਆਈ ਕਿ ਅਰਵਿੰਦ ਕੇਜਰੀਵਾਲ ਨੂੰ ED ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਪਹਿਲੀ ਵਾਰ ਹੈ ਕਿ ਭਾਰਤ ਦੇ ਵਿੱਚ ਅਹੁਦੇ ਤੇ ਰਹਿੰਦੇ ਹੋਏ ਕਿਸੇ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੋਈ ਹੋਵੇ। ਤੁਹਾਨੂੰ ਯਾਦ ਹੈ ਕਿ ਕੁਝ ਦਿਨ ਪਹਿਲਾਂ ਝਾਰਖੰਡ ਦੇ ਮੁੱਖ ਮੰਤਰੀ ਸੀਬੂ ਸੋਰੇਨ ਦੀ ਵੀ ED ਨੇ ਗ੍ਰਿਫਤਾਰੀ ਕੀਤੀ ਸੀ, ਪਰ ਗ੍ਰਿਫਤਾਰੀ ਤੋਂ 1 ਘੰਟਾ ਪਹਿਲਾਂ ਹੀ ਸੀਬੂ ਸੋਰੇਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਯਾਨੀ ਉਹ ਸਾਬਕਾ CM ਹੋ ਗਏ ਸੀ। ਪਰ ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਹੁਦੇ ਤੇ ਰਹਿੰਦਿਆਂ ਹੀ ED ਨੇ ਗ੍ਰਿਫਤਾਰ ਕਰ ਲਿਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ, ਇਸ ਪੂਰੇ ਗ੍ਰਿਫਤਾਰੀ ਦੇ ਪਿੱਛੇ ਦੀ ਕਹਾਣੀ ਇਹੀ ਹੈ ਕਿ ਦਿੱਲੀ ਦੇ ਵਿੱਚ ਕਥਿਤ ਸ਼ਰਾਬ ਘੁਟਾਲਾ ਹੋਇਆ ਸੀ। ਕਥਿਤ ਸ਼ਰਾਬ ਘੁਟਾਲਾ ਕੀ ਹੈ, ਅਸੀਂ ਇਸ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਸ਼ਰਾਬ ਘੁਟਾਲੇ ਦੇ ਵਿੱਚ ਪੰਜਾਬ ਦਾ ਕਨੈਕਸ਼ਨ ਕੀ ਹੈ, ਤੁਹਾਨੂੰ ਇਹ ਵੀ ਦੱਸਾਂਗੇ। ਇਸ ਸ਼ਰਾਬ ਘੁਟਾਲੇ ਦੇ ਵਿੱਚ ਕਿਹੜੇ ਵੱਡੇ ਚਿਹਰੇ ਅਰਵਿੰਦ ਕੇਜਰੀਵਾਲ ਸਣੇ ਇਸ ਸਮੇਂ ਜੇਲ੍ਹ 'ਚ ਨੇ, ਇਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਕੱਲ ਦੇਰ ਸ਼ਾਮ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਦੇ ਘਰ ਦੇ ਬਾਹਰ ਜਦੋਂ ED ਦੇ ਅਫਸਰ ਪਹੁੰਚੇ ਤਾਂ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ, ਕਿਉਂਕਿ ਉੱਥੇ ਪਹਿਲਾਂ ਤੋਂ ਸੁਰੱਖਿਆ ਮੌਜੂਦ ਸੀ। ਕਾਫੀ ਕਸ਼ਮਕਸ਼ ਤੋਂ ਬਾਅਦ ਇਹ ਸਮਨ ਉਹਨਾਂ ਨੂੰ ਸਰਵ ਕੀਤਾ ਗਿਆ, ਪਰ ਇਹ ਅੰਦਾਜ਼ਾ ਕਿਸੇ ਨੂੰ ਨਹੀਂ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੇ ਸਮਰਥਕਾਂ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਉਸ ਵੇਲੇ, ਕਿਉਂਕਿ ਉਸ ਸਮੇਂ ਦਿੱਲੀ ਪੁਲਿਸ ਪਹੁੰਚੀ ਹੋਈ ਸੀ, ਕੁਝ ਨੀਮ ਫੌਜੀ ਦਸਤੇ ਪਹੁੰਚੇ ਹੋਏ ਸੀ। ਉਸ ਤੋਂ ਬਾਅਦ ਇਹ ਅੰਦਾਜ਼ਾ ਲਗਾ ਲਿਆ ਗਿਆ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਸਕਦੀ ਹੈ ਅਤੇ ਹੋਇਆ ਵੀ ਕੁਝ ਉਸੇ ਤਰ੍ਹਾਂ ਹੀ। ਅਰਵਿੰਦ ਕੇਜਰੀਵਾਲ ਨੂੰ ਕਰੀਬ 9 ਵਜੇ ED ਦੇ ਅਫਸਰਾਂ ਨੇ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਘਰੋਂ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਬਿਠਾ ਕੇ ਲੈ ਕੇ ਜਾਣ ਲੱਗੇ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਸਮਰਥਕ, ਆਮ ਆਦਮੀ ਪਾਰਟੀ ਦੇ ਸਮਰਥਕ ਸੜਕਾਂ ਤੇ ਉਤਰ ਆਏ। ਜਿੱਥੇ ਜਿੱਥੇ ਵੀ ਲੋਕਾਂ ਨੂੰ ਇਹ ਖਬਰ ਪਹੁੰਚੀ, ਉਹਨਾਂ ਸਮਰਥਕਾਂ ਨੂੰ ਇਹ ਖਬਰ ਪਹੁੰਚੀ, ਸਭ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਨੇ ਤੇ ਨੀਮ ਫੌਜੀ ਦਸਤਿਆਂ ਨੇ ਪ੍ਰਦਰਸ਼ਨਕਾਰੀਆਂ ਨੂੰ ਚੁੱਕ ਚੁੱਕ ਕੇ ਗੱਡੀਆਂ ਦੇ ਵਿੱਚ ਪਾਇਆ ਤੇ ਉਹਨਾਂ ਨੂੰ ਡਿਟੇਨ ਕਰ ਲਿਆ। ਇਸ ਤੋਂ ਬਾਅਦ ਦੇਰ ਰਾਤ ਤੱਕ ਕਸ਼ਮਕਸ਼ ਚੱਲਦੀ ਰਹੀ। ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਰਹੇ ਕਿ ਅਸੀਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਸੁਪਰੀਮ ਕੋਰਟ ਜਾਵਾਂਗੇ ਤੇ ਸੁਪਰੀਮ ਕੋਰਟ ਦਾ ਦਰਵਾਜ਼ਾ ਅਸੀਂ ਰਾਤ ਨੂੰ ਹੀ ਖਟਖਟਾਵਾਂਗੇ, ਪਰ ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਹਾਸਲ ਹੋਈ। ਅਰਵਿੰਦ ਕੇਜਰੀਵਾਲ ਜੇਲ੍ਹ ਚਲੇ ਗਏ। ਅਰਵਿੰਦ ਕੇਜਰੀਵਾਲ ਦੀ ਹੁਣ ਜ਼ਮਾਨਤ ਹੋਏਗੀ ਕਿ ਉਹ ਜੇਲ੍ਹ ਤੋਂ ਬਾਹਰ ਆਉਣਗੇ, ਉਸ ਦੇ ਲਈ ਆਮ ਆਦਮੀ ਪਾਰਟੀ ਪੂਰੀ ਚਾਰਾਜੋਈ ਕਰ ਰਹੀ ਹੈ। ਇਸ ਲਈ ਇਸ ਸਮੇਂ ਅਰਵਿੰਦ ਕੇਜਰੀਵਾਲ ਦੇ ਗ੍ਰਿਫਤਾਰੀ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਵਕੀਲ ਆਪਣੀ ਤਿਆਰੀ ਕਰਕੇ ਪਹੁੰਚੇ ਹੋਏ ਨੇ। ਇਹ ਤਾਂ ਰਹੀ ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਹੁਣ ਆਮ ਆਦਮੀ ਪਾਰਟੀ ਵੀ ਰਣਨੀਤੀ ਬਣਾਉਣ ਦੀ ਤਿਆਰੀ ਵਿੱਚ ਹੈ। ਉਹ ਰਣਨੀਤੀ ਇਹ ਹੈ ਕਿ ਅਸੀਂ ਸੜਕਾਂ ਤੇ ਉਤਰਾਂਗੇ ਅਤੇ ਇਸ ਗ੍ਰਿਫਤਾਰੀ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ, ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ, ਕਿਉਂਕਿ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਜਪਾ ਵਿਰੋਧੀਆਂ ਨੂੰ ਜੇਕਰ ਉਹਨਾਂ ਦੀ ਗੱਲਾਂ ਦੇ ਵਿੱਚ ਉਹਨਾਂ ਦੀ ਗੱਲਾਂ ਨਹੀਂ ਮੰਨ ਰਹੀ ਭਾਜਪਾ ਦੀ, ਉਹਨਾਂ ਦੇ ਵਿਰੋਧੀ ਨਹੀਂ ਮੰਨ ਰਹੇ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਪਰ ਅਰਵਿੰਦ ਕੇਜਰੀਵਾਲ ਦੇ ਵਿਰੋਧੀ ਇਹ ਕਹਿ ਰਹੇ ਨੇ ਕਿ ਆਖਿਰਕਾਰ ਅਰਵਿੰਦ ਕੇਜਰੀਵਾਲ ਇਸ ਕਥਿਤ ਸ਼ਰਾਬ ਘੋਟਾਲੇ ਤੋਂ ਕਦੋਂ ਤੱਕ ਬਚਦੇ, ਤੇ ਫਾਈਨਲੀ ਉਹਨਾਂ ਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਕੇਜਰੀਵਾਲ ਦੀ ਅਰਜ਼ੀ ਤੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਏਗੀ। ਇਸ ਤੋਂ ਇਲਾਵਾ ਉਹਨਾਂ ਨਾਲ ਪੁੱਛਗਿੱਛ ਕਰ ਰਹੇ ਨੇ ED ਦੇ ਅਫਸਰ। ED ਦੇ ਅਫਸਰ ਉਹਨਾਂ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਕਰੀਬ 2 ਵਜੇ ਤੋਂ ਬਾਅਦ ਉਹਨਾਂ ਨੂੰ ਹੋ ਸਕਦਾ ਹੈ ਕਿ ਰਾਊਜ਼ ਐਵਨਿਊ ਕੋਰਟ, ਜੋ ਕਿ ਦਿੱਲੀ ਦੇ ਵਿੱਚ ਹੈ, ਉਸ ਦੇ ਵਿੱਚ ਪੇਸ਼ ਕਰ ਦੇਣ। ਹੁਣ ਇਹ ਪੇਸ਼ੀ ਕਿਸ ਤਰ੍ਹਾਂ ਦੀ ਹੋਏਗੀ, ਇਹ ਵੀ ਦੇਖਣਾ ਹੋਏਗਾ, ਕਿਉਂਕਿ ਇਹ ਪੇਸ਼ੀ ਜਾਂ ਤਾਂ ਉਹਨਾਂ ਨੂੰ ਕੋਰਟ ਵਿੱਚ ਲਿਜਾ ਕੇ ਪੇਸ਼ੀ ਕੀਤੀ ਜਾ ਸਕਦੀ ਹੈ ਜਾਂ ਫਿਰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਪੇਸ਼ੀ ਕਰਵਾਈ ਜਾ ਸਕਦੀ ਹੈ। ਇਹਦੇ ਵਿੱਚ ਅਹਿਮ ਗੱਲ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਬਿਆਨ ਨੇ, ਉਹਨਾਂ ਨਾਲ ਜਿਹੜੀ ਵੀ ਪੁੱਛਗਿੱਛ ਹੋ ਰਹੀ ਹੈ, ਉਸ ਦਾ ਆਡੀਓ ਤੇ ਵੀਡੀਓ ਰਿਕਾਰਡਿੰਗ ਵੀ ਕਰਵਾਈ ਜਾ ਰਹੀ ਹੈ ਤਾਂ ਕਿ ਕੋਰਟ ਵਿੱਚ ਉਹ ਵੀ ਦਿਖਾਇਆ ਜਾ ਸਕੇ। ਇਹ ਵੀ ਇੱਕ ਇਹਦੇ ਵਿੱਚ ਗੱਲ ਹੈ, ਕਿਉਂਕਿ ਜਦੋਂ ਸੰਜੇ ਸਿੰਘ ਗ੍ਰਿਫਤਾਰ ਹੋਏ ਸੀ, ਉਸ ਵੇਲੇ ਇਲਜ਼ਾਮ ਲਗਾਇਆ ਗਿਆ ਸੀ ਕਿ ਸੰਜੇ ਸਿੰਘ ਦੇ ਨਾਲ ਜੋ ਗੱਲਬਾਤ ਹੋਈ ਸੀ ED ਦੇ ਅਫਸਰਾਂ ਦੀ, ਉਸ ਆਡੀਓ ਨੂੰ ਡਿਲੀਟ ਕਰ ਦਿੱਤਾ ਗਿਆ। ਇਸ ਤਰ੍ਹਾਂ ਦਾ ਵੀ ਇਲਜ਼ਾਮ ਲਗਾਇਆ ਗਿਆ। ਤਾਂ ਇਸ ਵਾਰ ED ਵੀ ਪੂਰੀ ਤਿਆਰੀ ਨਾਲ ਹੈ ਕਿ ਆਡੀਓ ਤੇ ਵੀਡੀਓ ਜੋ ਵੀ ਪੁੱਛਗਿੱਛ ਦੇ ਰਿਕਾਰਡਿੰਗ ਹੋਏਗੀ, ਉਹ ਵੀ ਅਸੀਂ ਕੋਰਟ ਵਿੱਚ ਪੇਸ਼ ਕਰਾਂਗੇ। ਤਾਂ ਇਸ ਵੇਲੇ ਦਿੱਲੀ ਦੇ ਵਿੱਚ ਹਾਲਾਤ ਇਹ ਬਣੇ ਹੋਏ ਨੇ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਕੁਨ ਨੇ, ਉਹ ਸੜਕਾਂ ਤੇ ਉਤਰਨਾ ਸ਼ੁਰੂ ਕਰ ਰਹੇ ਨੇ। ਇਸੇ ਦੇ ਤਹਿਤ ਆਈਟੀਓ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਪਾਰਟੀ ਦਫ਼ਤਰ ਹੈ, ਤਾਂ ਉੱਥੇ ਸਮਰਥਕਾਂ ਦਾ ਪਹੁੰਚਣਾ ਜਾਰੀ ਹੈ। ਇਸੇ ਨੂੰ ਇਹਤਿਆਤ ਵਿੱਚ ਰੱਖਦੇ ਹੋਏ ਦਿੱਲੀ ਮੈਟਰੋ ਨੇ ਇੱਕ ਵੱਡਾ ਐਲਾਨ ਕੀਤਾ ਹੈ। ਇਹ ਐਲਾਨ ਇਹ ਹੈ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਆਈਟੀਓ ਦਾ ਮੈਟਰੋ ਸਟੇਸ਼ਨ ਦੇ ਸਾਰੇ ਗੇਟ ਬੰਦ ਰਹਿਣਗੇ, ਯਾਨੀ ਆਈਟੀਓ ਮੈਟਰੋ ਸਟੇਸ਼ਨ ਤੋਂ ਕੋਈ ਵੀ ਅੰਦਰ ਨਹੀਂ ਜਾ ਸਕਦਾ, ਨਾ ਹੀ ਆਈਟੀਓ ਮੈਟਰੋ ਸਟੇਸ਼ਨ ਤੋਂ ਕੋਈ ਬਾਹਰ ਆ ਸਕਦਾ, ਕਿਉਂਕਿ ਉੱਥੇ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਇਸ ਤਰ੍ਹਾਂ ਦਾ ਖਦਸ਼ਾ ਜਤਾਇਆ ਗਿਆ, ਕਿਉਂਕਿ ਦਿੱਲੀ ਮੈਟਰੋ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਆਈ ਸਾਨੂੰ ਇੰਸਟਰਕਸ਼ਨ ਤੋਂ ਬਾਅਦ ਇਹ ਅਸੀਂ ਫੈਸਲਾ ਲਿਆ ਕਿ ਆਈਟੀਓ ਮੈਟਰੋ ਸਟੇਸ਼ਨ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਜਾਏਗਾ, ਉਸ ਦੇ ਗੇਟ ਬੰਦ ਕੀਤੇ ਜਾਣਗੇ, ਸਿਰਫ ਮੈਟਰੋ ਉੱਥੋਂ ਲੰਘ ਸਕੇਗੀ, ਉੱਥੇ ਨਾ ਕੋਈ ਉਤਰ ਸਕੇਗਾ, ਨਾ ਹੀ ਉੱਥੇ ਕਿਸੇ ਨੂੰ ਚੜ੍ਹਨ ਦੀ ਇਜਾਜ਼ਤ ਹੈ। ਤਾਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਕੁਨ ਨੇ, ਉਹ ਇਸ ਸਮੇਂ ਮੋਬਿਲਾਈਜ਼ ਹੋਣਾ ਸ਼ੁਰੂ ਹੋ ਗਏ ਨੇ, ਮਤਲਬ ਕਿ ਸੜਕਾਂ ਤੇ ਉਤਰਨੇ ਸ਼ੁਰੂ ਹੋ ਗਏ ਨੇ, ਕਿਉਂਕਿ ਆਮ ਆਦਮੀ ਪਾਰਟੀ ਵੀ ਇਸ ਨੂੰ ਇੱਕ ਤਰ੍ਹਾਂ ਦਾ ਸਿਆਸੀ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਦੇ ਆਗੂ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਜੇਲ੍ਹ 'ਚ ਬੰਦ ਨੇ, ਇਹ ਵੀ ਇੱਕ ਖਾਸ ਗੱਲ ਜਾਣਨ ਵਾਲੀ ਇਸ ਕਰਕੇ ਵੀ ਹੈ ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈ, ਦਿੱਲੀ ਦਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੇਲ੍ਹ 'ਚ ਹੈ, ਦਿੱਲੀ ਤੋਂ ਰਾਜ ਸਭਾ ਸਾਂਸਦ ਬਣੇ ਸੰਜੇ ਸਿੰਘ ਵੀ ਜੇਲ੍ਹ 'ਚ ਹੈ। ਯਾਨੀ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਆਗੂ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਤਿੰਨਾਂ ਤੇ ਹੀ ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਦਿੱਲੀ ਦੇ ਵਿੱਚ ਕਥਿਤ ਤੌਰ ਤੇ ਸ਼ਰਾਬ ਘੁਟਾਲੇ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ। ਇਸੇ ਦੇ ਇਲਜ਼ਾਮ ਦੇ ਵਿੱਚ ਸਭ ਤੋਂ ਪਹਿਲਾਂ ਜਾਂਚ ਕਰਵਾਈ ਗਈ ਮਨੀਸ਼ ਸਿਸੋਦੀਆ ਦੀ।
ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ, ਕਰੀਬ 1 ਸਾਲ ਤੋਂ ਵੱਧ ਸਮਾਂ ਹੋ ਗਿਆ, ਮਨੀਸ਼ ਸਿਸੋਦੀਆ ਜੇਲ੍ਹ ਚੋਂ ਬਾਹਰ ਨਹੀਂ ਆ ਸਕੇ। ਦੂਜੀ ਗ੍ਰਿਫਤਾਰੀ, ਵੱਡੀ ਗ੍ਰਿਫਤਾਰੀ ਜਿਹੜੀ ਹੋਈ, ਉਹ ਸੰਜੇ ਸਿੰਘ ਦੀ ਹੋਈ। ਸੰਜੇ ਸਿੰਘ ਨੂੰ ਵੀ ED ਨੇ ਇਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਅੱਜ ਉਹ ਵੀ ਜੇਲ੍ਹ 'ਚ ਨੇ ਤੇ ਹੁਣ ਗ੍ਰਿਫਤਾਰੀ ਹੋਈ ਹੈ ਅਰਵਿੰਦ ਕੇਜਰੀਵਾਲ ਦੀ। ਤੁਹਾਨੂੰ ਇਸ ਦੇ ਵਿੱਚ ਇੱਕ ਗੱਲ ਸਮਝਣ ਵਾਲੀ ਗੱਲ ਇਹ ਹੈ ਕਿ ਜਦੋਂ ED ਸ਼ਰਾਬ ਘੁਟਾਲੇ ਦੇ ਮਾਮਲੇ ਨੂੰ ਲੈ ਕੇ ਸੰਮਨ ਲੈ ਕੇ ਜਾਂਦੀ ਸੀ, ਤਾਂ ਉਸ ਵੇਲੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਸੀ ਕਿ ED ਸ਼ਾਇਦ ਮਨੀਸ਼ ਸਿਸੋਦੀਆ ਕੋ ਗ੍ਰਿਫਤਾਰ ਕਰਨੇ ਆ ਰਹੀ ਹੈ। ਮਨੀਸ਼ ਸਿਸੋਦੀਆ ਗ੍ਰਿਫਤਾਰ ਹੋ ਗਏ। ਉਸ ਤੋਂ ਬਾਅਦ ਉਹੀ ਅਰਵਿੰਦ ਕੇਜਰੀਵਾਲ ਸੀ, ਉਹਨਾਂ ਨੇ ਕਿਹਾ ਕਿ ED ਸ਼ਾਇਦ ਅਬ ਸੰਜੇ ਸਿੰਘ ਕੋ ਗ੍ਰਿਫਤਾਰ ਕਰੇਗੀ। ਸੰਜੇ ਸਿੰਘ ਗ੍ਰਿਫਤਾਰ ਹੋ ਗਏ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਇਹ ਕਿਹਾ ਕਿ ਸ਼ਾਇਦ ED ਹੁਣ ਮੈਨੂੰ ਵੀ ਗ੍ਰਿਫਤਾਰ ਕਰਨ ਦੀ ਤਿਆਰੀ ਕਰ ਰਹੀ ਹੈ, ਪਰ ਅਰਵਿੰਦ ਕੇਜਰੀਵਾਲ 9 ਸਮਨ ED ਦੇ 9 ਸਮਨ ਤੋਂ ਬਚਦੇ ਹੋਏ ਨਜ਼ਰ ਆਏ। ED ਦੇ ਕੋਲ ਪੇਸ਼ ਹੋਣ ਦੀ ਬਜਾਏ ਉਹ ਚਲੇ ਗਏ ਦਿੱਲੀ high court. Delhi high court ਉਹਨਾਂ ਨੇ ਕਿਹਾ ਕਿ ਮੇਰੀ ਗ੍ਰਿਫਤਾਰੀ ਨਾ ਹੋਵੇ, ਇਸ ਦੇ ਲਈ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਪਰ ਦਿੱਲੀ ਹਾਈ ਕੋਰਟ ਨੇ ਇਸ ਨੂੰ ਖਾਰਿਜ ਕਰ ਦਿੱਤਾ। ਜਿਵੇਂ ਹੀ ਦਿੱਲੀ ਹਾਈ ਕੋਰਟ ਨੇ ਇਸ ਗੱਲ ਨੂੰ ਖਾਰਿਜ ਕੀਤਾ, ED active ਹੋ ਗਈ। ED Arvind Kejriwal ਦੇ ਘਰ ਪਹੁੰਚੀ ਤੇ ਅਰਵਿੰਦ ਕੇਜਰੀਵਾਲ ਨੂੰ 1 ਘੰਟੇ ਦੇ ਅੰਦਰ ਅੰਦਰ ਉਹਨਾਂ ਦੇ ਘਰੋਂ ਬਾਹਰ ਲੈ ਆਈ ਤੇ ਉਸ ਤੋਂ ਬਾਅਦ ਉਹ ਹੁਣ ਇਸ ਸਮੇਂ ਜੇਲ੍ਹ ਭੇਜ ਦਿੱਤੇ ਗਏ ਨੇ, ਯਾਨੀ ਉਹਨਾਂ ਨਾਲ ਪੁੱਛਗਿੱਛ ਹੋ ਰਹੀ ਹੈ। ਕੁਝ ਸਮੇਂ ਬਾਅਦ ਉਹਨਾਂ ਦੀ ਪੇਸ਼ੀ ਹੋਏਗੀ ਕੋਰਟ ਦੇ ਵਿੱਚ। ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਅਰਵਿੰਦ ਕੇਜਰੀਵਾਲ ਅੰਦਰ ਰਹਿਣਗੇ ਜਾਂ ਅਰਵਿੰਦ ਕੇਜਰੀਵਾਲ ਬਾਹਰ ਆਉਣਗੇ। ਦੋ ਸੁਣਵਾਈਆਂ ਹੋਣਗੀਆਂ। ਅਰਵਿੰਦ ਕੇਜਰੀਵਾਲ ਦੀ ਸੁਣਵਾਈ ਹੋਏਗੀ ਕੋਰਟ 'ਚ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਉਹਨਾਂ ਦੀ ਪਾਰਟੀ ਸੁਪਰੀਮ ਕੋਰਟ ਗਈ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਜੱਜ ਇਸ ਮਾਮਲੇ ਨੂੰ ਸੁਣਨਗੇ, ਤਾਂ ਸੁਪਰੀਮ ਕੋਰਟ ਇਸ ਮਾਮਲੇ ਵਿੱਚ ਕੀ ਕਹਿੰਦਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ED ਜਦੋਂ ਇਹਨਾਂ ਨੂੰ ਪੇਸ਼ ਕਰੇਗੀ, ਕੀ ਇਹਨਾਂ ਨੂੰ ਜ਼ਮਾਨਤ ਮਿਲ ਪਾਏਗੀ ਜਾਂ ਜੇਲ੍ਹ 'ਚ ਰਹਿਣਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਸਭ ਦੇ ਵਿਚਾਲੇ ਜਿਹੜਾ ਪੇਚ ਫਸਿਆ ਹੋਇਆ, ਜਿਹੜੀ ਸਮਝਣ ਵਾਲੀ ਗੱਲ ਇਹ ਹੈ ਕਿ ਦਿੱਲੀ ਦੀ ਜੋ ਐਕਸਾਈਜ਼ ਪਾਲਿਸੀ ਯਾਨੀ ਸ਼ਰਾਬ ਨੀਤੀ ਜੀ ਸੀ, ਉਸ ਦੇ ਵਿੱਚ ਆਖਿਰਕਾਰ ਪੰਗਾ ਕਿੱਥੇ ਸੀ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਇਹ ਤਿੰਨੇ ਆਗੂ ਇਸ ਸਮੇਂ ਗ੍ਰਿਫਤਾਰ ਕਰ ਲਏ ਗਏ ਨੇ, ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਤਾਂ ਇੱਕ ਇੱਕ ਕਰਕੇ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦਿੱਲੀ ਦੀ ਐਕਸਾਈਜ਼ ਪਾਲਿਸੀ ਆਖਿਰ ਕੀ ਸੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਅੱਜ ਜੇਲ੍ਹ ਦੇ ਅੰਦਰ ਸੁੱਟ ਦਿੱਤੇ ਗਏ ਨੇ। ਤਾਂ ਇਸ ਦੇ ਵਿੱਚ ਇੱਕ ਇੱਕ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਿੱਲੀ ਸਰਕਾਰ ਨੇ ਸਾਲ 2021 ਅਤੇ 22 ਦੇ ਵਿੱਚ ਇੱਕ ਨਵੀਂ ਸ਼ਰਾਬ ਪਾਲਿਸੀ ਲੈ ਕੇ ਆਂਦੀ ਅਤੇ ਉਸ ਨੂੰ ਲਾਗੂ ਕਰ ਦਿੱਤਾ ਗਿਆ। ਨਵੀਂ ਸ਼ਰਾਬ ਪਾਲਿਸੀ ਦੇ ਮੁਤਾਬਕ ਦਿੱਲੀ ਦਾ ਸ਼ਰਾਬ ਕਾਰੋਬਾਰ ਜੋ ਸੀ, ਉਹ ਨਿੱਜੀ ਹੱਥਾਂ ਨੂੰ ਦੇ ਦਿੱਤਾ ਗਿਆ। ਯਾਨੀ ਪਹਿਲਾਂ ਦਿੱਲੀ ਦੇ ਵਿੱਚ ਜੋ ਲੋਕ ਦਿੱਲੀ ਵਿੱਚ ਆਉਂਦੇ ਜਾਂਦੇ ਰਹੇ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਦਿੱਲੀ ਵਿੱਚ ਸਰਕਾਰੀ ਸ਼ਰਾਬ ਦੇ ਠੇਕੇ ਚਲਾਏ ਜਾਂਦੇ ਸੀ। ਪਰ ਸਾਲ 2021-22 ਦੇ ਵਿੱਚ ਜਦੋਂ ਨਵੀਂ ਐਕਸਾਈਜ਼ ਪਾਲਿਸੀ ਆਈ, ਤਾਂ ਉਸ ਦੇ ਵਿੱਚ ਦਿੱਲੀ ਸਰਕਾਰ ਨੇ ਸਾਰੇ ਦਾ ਸਾਰਾ ਕਾਰੋਬਾਰ ਨਿੱਜੀ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਦੇ ਵਿੱਚ ਇਹ ਤਰਕ ਦਿੱਤਾ ਗਿਆ ਕਿ ਦਿੱਲੀ ਦੇ ਜੋ ਸਰਕਾਰੀ ਖਜ਼ਾਨੇ ਹੈ, ਇਸ ਖਜ਼ਾਨਾ ਹੈ, ਇਸ ਨੂੰ ਫਾਇਦਾ ਹੋਏਗਾ। ਸਰਕਾਰੀ ਜਦੋਂ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਏਗਾ ਤਾਂ ਸਰਕਾਰੀ ਜਿਹੜਾ ਖਜ਼ਾਨਾ ਉਸ ਨੂੰ ਭਰਨ ਦੇ ਵਿੱਚ ਮਦਦ ਮਿਲੇਗੀ, ਇਹ ਕਿਹਾ ਗਿਆ। ਇਸ ਤੋਂ ਬਾਅਦ ਦਿੱਲੀ ਸਰਕਾਰ ਨੇ ਇਹ ਤਰਕ ਦਿੱਤਾ ਕਿ ਇਹ ਇਸ ਦੇ ਨਾਲ ਸਾਡੀ ਕਮਾਈ ਵਧੇਗੀ ਤੇ ਲੋਕਾਂ ਦਾ ਵੈਲਫੇਅਰ ਸਕੀਮ ਅਸੀਂ ਚਲਾ ਸਕਾਂਗੇ। ਪਰ ਦਿੱਲੀ ਦੀ ਇਹ ਜੋ ਸ਼ਰਾਬ ਨੀਤੀ ਸੀ, ਸ਼ੁਰੂ ਤੋਂ ਹੀ ਇਹ ਵਿਵਾਦਾਂ ਵਿੱਚ ਰਹੀ ਹੈ। ਇਹ ਵਿਵਾਦ ਉਸ ਵੇਲੇ ਵੱਧ ਗਿਆ ਜਦੋਂ ਨਵੀਂ ਨੀਤੀ ਨੂੰ ਖਾਰਿਜ ਕਰਦੇ ਹੋਏ ਸਰਕਾਰ ਨੇ 2022 ਵਿੱਚ ਇੱਕ ਵਾਰ ਫੇਰ ਤੋਂ ਪੁਰਾਣੀ ਨੀਤੀ ਹੀ, ਯਾਨੀ ਸਰਕਾਰੀ ਠੇਕੇ ਮੁੜ ਕੇ ਬਹਾਲ ਕਰ ਦਿੱਤੇ, ਉਹ ਲਾਗੂ ਕਰ ਦਿੱਤਾ ਗਿਆ। ਹੁਣ ਇਸ ਦੇ ਵਿੱਚ, ਇਸ ਸਾਰੇ ਖੇਡ ਦੇ ਵਿੱਚ ਕਿਹੜਾ ਬੰਦਾ ਸੀ ਜਿਸ ਨੇ ਇਸ ਸਾਰੀ ਗੱਲ ਨੂੰ ਅੰਜਾਮ ਦਵਾਇਆ, ਅਸੀਂ ਉਸ ਬਾਰੇ ਵੀ ਦੱਸਦੇ ਹਾਂ। ਅਸਲ 'ਚ ਇਸ ਦੀ ਸ਼ੁਰੂਆਤ ਦਿੱਲੀ ਦੇ ਮੁੱਖ ਸਕੱਤਰ ਰਹੇ ਨਰੇਸ਼ ਕੁਮਾਰ ਦੀ ਇੱਕ ਚਿੱਠੀ ਨਾਲ ਹੋਇਆ। ਨਰੇਸ਼ ਕੁਮਾਰ ਨੇ ਉਪ ਰਾਜਪਾਲ ਵਿਨੈ ਕੁਮਾਰ ਸਕਸੇਨਾ ਨੂੰ ਅਤੇ ਆਰਥਿਕ ਅਪਰਾਧ ਸ਼ਾਖਾ ਨਵੀਂ ਦਿੱਲੀ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਨੂੰ ਇੱਕ ਰਿਪੋਰਟ ਭੇਜੀ। ਇਹ ਰਿਪੋਰਟ 8 ਜੁਲਾਈ 2022 ਨੂੰ ਭੇਜੀ ਗਈ ਸੀ। ਹੁਣ ਇਸ ਰਿਪੋਰਟ ਦੇ ਵਿੱਚ ਕੀ ਸੀ? ਇਸ ਵਿੱਚ ਕਿਹਾ ਗਿਆ ਕਿ ਐਕਸਾਈਜ਼ ਡਿਪਾਰਟਮੈਂਟ ਦੇ ਜੋ ਮੁਖੀ ਹੋਣ ਦੇ ਕਾਰਨ ਮਨੀਸ਼ ਸਿਸੋਦੀਆ ਉਪ ਰਾਜਪਾਲ ਦੀ ਮਨਜ਼ੂਰੀ ਤੋਂ ਬਿਨਾਂ ਹੀ ਨਵੀਂ ਸ਼ਰਾਬ ਪਾਲਿਸੀ ਲੈ ਕੇ ਆਏ ਤੇ ਫਰਜ਼ੀ ਤਰੀਕੇ ਨਾਲ ਇਸ ਦੇ ਵਿੱਚ ਕਮਾਈ ਕੀਤੀ ਗਈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਕੰਪਨੀਆਂ ਨੂੰ ਲਾਇਸੈਂਸ ਫੀਸ ਵਿੱਚ 144.36 ਕਰੋੜ ਦੀ ਛੋਟ ਦਿੱਤੀ ਗਈ, ਯਾਨੀ ਜਿਨ੍ਹਾਂ ਪ੍ਰਾਈਵੇਟ ਕੰਪਨੀਆਂ ਨੂੰ ਨਵੀਂ ਸ਼ਰਾਬ ਨੀਤੀ ਦੇ ਤਹਿਤ ਠੇਕੇ ਦਿੱਤੇ ਗਏ, ਉਹਨਾਂ ਨੂੰ ਕਰੀਬ-ਕਰੀਬ 150 ਕਰੋੜ ਰੁਪਏ ਦਾ ਫਾਇਦਾ ਪਹੁੰਚਾਇਆ ਗਿਆ। ਇਸ ਤਰ੍ਹਾਂ ਦਾ ਇਲਜ਼ਾਮ ਲਗਾਇਆ ਗਿਆ ਉਸ ਚਿੱਠੀ ਦੇ ਵਿੱਚ। ਇਸ ਰਿਪੋਰਟ ਦੇ ਮੁਤਾਬਕ ਕੋਰੋਨਾ ਦੇ ਸਮੇਂ, ਜਦੋਂ ਕੋਰੋਨਾ ਚੱਲ ਰਿਹਾ ਸੀ ਉਸ ਵੇਲੇ, ਉਸ ਸਮੇਂ ਸ਼ਰਾਬ ਵੇਚਣ ਵਾਲਿਆਂ ਨੂੰ ਲਾਇਸੈਂਸ, ਜੋ ਲਾਇਸੈਂਸ ਉਹਨਾਂ ਤੋਂ ਲਿਆ ਜਾਂਦਾ, ਉਸ ਤੋਂ ਲਈ ਗਈ ਫੀਸ ਦੇ ਵਿੱਚ ਵੀ ਮਾਫੀ ਦਿੱਤੀ ਗਈ, ਜਿਸ ਦੀ ਵਜ੍ਹਾ ਨਾਲ ਦਿੱਲੀ ਸਰਕਾਰ ਦੇ ਖਜ਼ਾਨੇ ਨੂੰ ਬਹੁਤ ਵੱਡਾ ਭਾਰੀ ਨੁਕਸਾਨ ਹੋਇਆ, ਇਹ ਇਲਜ਼ਾਮ ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਇਹੀ ਇਲਜ਼ਾਮ ਲੱਗਿਆ ਕਿ 144.36 ਕਰੋੜ ਰੁਪਏ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇਹ ਰਿਪੋਰਟ ਭੇਜੀ ਗਈ ਸੀਬੀਆਈ ਨੂੰ। ਸੀਬੀਆਈ ਨੇ ਜਦੋਂ ਇਸ ਵਿੱਚ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਸ ਤੋਂ ਪਹਿਲਾਂ ਹੀ ਦਿੱਲੀ ਸਰਕਾਰ ਨੇ ਜੋ ਨਵੀਂ ਐਕਸਾਈਜ਼ ਪਾਲਿਸੀ ਸੀ, ਉਸ ਨੂੰ ਖਾਰਿਜ ਕਰਦੇ ਹੋਏ ਪੁਰਾਣੀ ਪਾਲਿਸੀ ਨੂੰ ਬਹਾਲ ਕਰ ਦਿੱਤਾ। ਪੁਰਾਣੀ ਪਾਲਿਸੀ ਦੇ ਤੋਂ ਪਹਿਲਾਂ ਜੋ ਨਵੀਂ ਪਾਲਿਸੀ ਸੀ, ਉਸ ਦੇ ਵਿੱਚ ਕੀ ਸੀ, ਤੁਹਾਨੂੰ ਇਸ ਬਾਰੇ ਬਹੁਤ ਘੱਟ ਸ਼ਬਦਾਂ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਰਾਬ ਦੇ ਕਾਰੋਬਾਰ ਦੇ ਵਿੱਚ ਜਦੋਂ ਨਿੱਜੀ ਕੰਪਨੀਆਂ ਦਿੱਲੀ ਵਿੱਚ ਵੜ ਗਈਆਂ ਤਾਂ ਦਿੱਲੀ ਨੂੰ 32 ਜ਼ੋਨਾਂ ਵਿੱਚ ਵੰਡ ਦਿੱਤਾ ਗਿਆ। ਪੂਰੀ ਦਿੱਲੀ ਨੂੰ 32 ਜ਼ੋਨ ਬਣਾ ਦਿੱਤੇ ਗਏ, ਜਿਸ ਦੇ ਵਿੱਚ ਕਰੀਬ 850 ਦੁਕਾਨਾਂ ਖੋਲ੍ਹੀਆਂ ਗਈਆਂ। ਇਸ ਜ਼ੋਨ ਅਤੇ ਹਰ ਇੱਕ ਜ਼ੋਨ ਵਿੱਚ ਵੱਧ ਤੋਂ ਵੱਧ 27 ਦੁਕਾਨਾਂ ਦੀ ਇਜਾਜ਼ਤ ਦਿੱਤੀ ਗਈ। ਇਹ ਤਾਂ ਸੀ ਪ੍ਰਾਈਵੇਟ, ਯਾਨੀ ਕਿ ਤੁਹਾਨੂੰ ਯਾਦ ਹੋਏਗਾ ਕਿ ਦਿੱਲੀ ਦੇ ਵਿੱਚ ਇੱਕ ਉਹ ਦੌਰ ਵੀ ਆਇਆ ਸੀ ਜਦੋਂ ਪ੍ਰਾਈਵੇਟ ਪਲੇਅਰਸ, ਪ੍ਰਾਈਵੇਟ ਠੇਕੇ ਖੁੱਲ੍ਹ ਗਏ ਤਾਂ ਉੱਥੇ ਲੋਕਾਂ ਨੂੰ ਵੱਧ ਤੋਂ ਵੱਧ ਸ਼ਰਾਬ ਵੇਚਣ ਦੇ ਲਈ ਕੰਪਨੀਆਂ ਨੇ ਕੀ ਕੀਤਾ ਕਿ ਇੱਕ ਬੋਤਲ ਤੇ ਇੱਕ ਬੋਤਲ ਫ੍ਰੀ ਦੇਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਹੀ ਇਸ ਦੇ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਕੀ ਇਹ ਕਿਸੇ ਤਰ੍ਹਾਂ ਦਾ ਘੁਟਾਲਾ ਹੈ, ਕੀ ਪ੍ਰਾਈਵੇਟ ਪਲੇਅਰਸ ਨੂੰ ਇਸ ਦੇ ਵਿੱਚ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ। ਇਸੇ ਤੋਂ ਬਾਅਦ ਇਹ ਸਾਰੀ ਕਾਰਵਾਈ ਸ਼ੁਰੂ ਹੋਈ। ਸੀਬੀਆਈ ਦੀ ਨਜ਼ਰ ਦੇ ਵਿੱਚ ਇਹ ਸਾਰਾ ਮਾਮਲਾ ਗਿਆ। ਸੀਬੀਆਈ ਨੇ ਉਸ ਤੋਂ ਬਾਅਦ ਕਾਰਵਾਈ ਕਰਨੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਦਿੱਲੀ ਦੇ ਡਿਪਟੀ CM Manish Sisodia ਗ੍ਰਿਫਤਾਰ ਕਰ ਲਏ ਗਏ ਤੇ ਅੱਜ ਤੱਕ ਉਹ ਜੇਲ੍ਹ ਤੋਂ ਬਾਹਰ ਨਹੀਂ ਆ ਸਕੇ। ਜਿਸ ਤੋਂ ਬਾਅਦ ਫਿਰ ED ਨੇ ਇਸ ਮਾਮਲੇ ਨੂੰ ਆਪਣੇ ਹੱਥ 'ਚ ਲਿਆ। ED ਨੇ ਇਸ ਪੂਰੇ ਮਾਮਲੇ ਦੇ ਵਿੱਚ ਸੰਜੇ ਸਿੰਘ ਨਾਲ ਪੁੱਛਗਿੱਛ ਕੀਤੀ, ਸੰਜੇ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ ਕਿ ਅਸੀਂ ਕਿਹਾ ਸੀ ਕਿ ਇਸ ਪੂਰੇ ਸ਼ਰਾਬ ਘੁਟਾਲੇ ਦੇ ਵਿੱਚ, ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਪੰਜਾਬ ਕਨੈਕਸ਼ਨ ਕੀ ਹੈ। ਉਸ ਵੇਲੇ ਵਿਰੋਧੀਆਂ ਨੇ ਇਹ ਇਲਜ਼ਾਮ ਲਗਾਇਆ ਕਿ ਪ੍ਰਾਈਵੇਟ ਪਾਰਟਨਰਸ, ਪ੍ਰਾਈਵੇਟ ਜਿਹੜੇ ਪਲੇਅਰ ਨੇ, ਸ਼ਰਾਬ ਕਾਰੋਬਾਰੀ ਨੇ, ਉਹਨਾਂ ਨੂੰ ਉਹਨਾਂ ਦੇ ਹੱਥ ਨਵੀਂ ਪਾਲਿਸੀ ਦੇ ਤਹਿਤ ਦਿੱਲੀ ਦੀ ਸਾਰੀਆਂ ਦੁਕਾਨਾਂ ਦੇਣ ਦੇ ਪਿੱਛੇ ਦਾ ਮਕਸਦ ਇਹ ਸੀ ਕਿ ਉਹਨਾਂ ਤੋਂ ਕਮਾਇਆ ਗਿਆ ਜਿਹੜਾ ਪੈਸਾ ਸੀ, ਪੰਜਾਬ ਦੇ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਉਸ ਦੇ ਵਿੱਚ ਉਸ ਸਾਰੇ ਪੈਸੇ ਨੂੰ ਵਰਤਿਆ ਗਿਆ। ਇਹ ਸਭ ਤੋਂ ਵੱਡਾ ਇਲਜ਼ਾਮ ਲਗਾਇਆ ਜਾਂਦਾ ਹੈ ਵਿਰੋਧੀਆਂ ਵੱਲੋਂ ਤੇ ਇਸ ਦੀ ਵੀ ਜਾਂਚ ਹੋ ਰਹੀ ਹੈ ਤੇ ਇਸ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਬੂਤ ਮਿਲਣ ਦੇ ਲੋਕ ਇਸ ਦੇ ਵਿੱਚ ਦਾਅਵੇ ਕਰਦੇ ਨੇ ਕਿ ਪੰਜਾਬ ਦੇ ਵਿੱਚ ਜੋ ਸ਼ਰਾਬ ਘੁਟਾਲੇ ਤੋਂ ਬਾਅਦ ਪੈਸਾ ਕਮਾਇਆ ਗਿਆ ਉਹ ਪੰਜਾਬ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਵਰਤਿਆ ਗਿਆ। ਔਰ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੀਟਾਂ ਜਿੱਤ ਕੇ ਆਪਣੀ ਸਰਕਾਰ ਬਣਾਈ ਹੋਈ ਹੈ। ਤਾਂ ਇਸ ਤੋਂ ਬਾਅਦ ਇਸੇ ਦੇ ਵਿੱਚ ਇਹ ਕਿਹਾ ਗਿਆ ਕਿ ਇਹ ਸਾਰੀ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਉਸ ਨੂੰ ਪਲਟ ਦਿੱਤਾ ਗਿਆ, ਪੁਰਾਣੀ ਪਾਲਿਸੀ ਮੁੜ ਕੇ ਬਹਾਲ ਕੀਤੀ ਗਈ। ਪਰ ਇਸ ਦੇ ਵਿੱਚ ਜੋ ਕਾਰਵਾਈ ਹੁੰਦੀ ਗਈ ਉਹਦੇ ਵਿੱਚ ਮਨੀਸ਼ ਸਿਸੋਦੀਆ, ਸੰਜੇ ਸਿੰਘ, ਉਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਕਰ ਲਏ ਗਏ ਨੇ। ਦਿੱਲੀ ਦੇ ਵਿੱਚ ਇਹ ਤਿੰਨੇ ਵੱਡੇ ਆਗੂ ਆਮ ਆਦਮੀ ਪਾਰਟੀ ਦੇ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਅੱਗੇ ਦਾ ਇਹਨਾਂ ਦਾ ਭਵਿੱਖ ਕੀ ਹੋਏਗਾ ਇਹ ਕਹਿਣਾ ਠੀਕ ਠੀਕ ਇਹ ਹੁਣ ਦੱਸਿਆ ਜਾਣਾ ਮੁਸ਼ਕਲ ਹੈ। ਪਰ ਇਸ ਸਮੇਂ ਪਾਰਟੀ ਦੀਆਂ ਮੁਸ਼ਕਲਾਂ ਇਸ ਕਰਕੇ ਵਧੀਆਂ ਹੋਈਆਂ ਨੇ ਕਿਉਂਕਿ ਇਹਨਾਂ ਦੇ ਸਾਰੇ ਵੱਡੇ ਆਗੂ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਇਹ ਵੀ ਸਮਝ ਨਿਕਲ ਕੇ ਆ ਰਹੀ ਹੈ ਕਿ ਕੀ ਹੁਣ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਨੇ ਦਿੱਲੀ ਦੇ, ਕੀ ਉਹੀ ਸਰਕਾਰ ਚਲਾਉਣਗੇ, ਕੀ ਉਹਨਾਂ ਦੇ ਇਸ਼ਾਰੇ ਤੇ ਹੀ ਅੱਗੇ ਦੀ ਸਾਰੀ ਪੋਲਿਟਿਕਸ ਚੱਲੇਗੀ ਜਾਂ ਕੋਈ ਹੋਰ ਨਵਾਂ ਚਿਹਰਾ ਟੇਕ ਓਵਰ ਕਰੇਗਾ ਦਿੱਲੀ ਦੇ ਵਿੱਚ? ਪਰ ਇਹ ਹਜੇ ਸਭ ਕਿਆਸਰਾਈਆਂ ਨੇ। ਪਰ ਇਹ ਵੀ ਇੱਕ ਕਿਆਸਰਾਈ ਲਗਾਈ ਜਾ ਰਹੀ ਹੈ ਕਿ ਇਸ ਸਮੇਂ ਦਿੱਲੀ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਇਸ਼ਾਰੇ ਤੇ ਹੀ ਸਰਕਾਰ ਚੱਲੇਗੀ। ਪਰ ਇਹਦੇ ਸਿਆਸੀ ਮਾਇਨੇ ਕੀ ਨੇ? ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਹਰਪ੍ਰੀਤ ਸਿੰਘ, PTC News ਦੇ ਸੰਪਾਦਕ ਨੇ। ਹਰਪ੍ਰੀਤ ਜੀ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਸਾਰੀ ਕਹਾਣੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਕਿਤੇ ਜੇ ਆਪਾਂ ਪੱਤਰਕਾਰ ਹੋਣ ਦੇ ਨਾਤੇ ਇਸ ਦਾ ਗੁਣਾਗਣਿਤ ਕਰੀਏ, ਕਿ ਉਹ ਸਿੰਪਥੀ ਵੀ ਹਾਸਲ ਕਰ ਸਕਦੇ ਨੇ ਜੇਲ੍ਹ ਵਿੱਚ ਰਹਿੰਦੇ ਆ ਕਿ ਦੇਖੋ ਜੀ ਤੁਹਾਡਾ ਤਾਂ ਮੁੱਖ ਮੰਤਰੀ ਅੰਦਰ ਹੈ, ਪਰ ਹੁਣ ਲੋਕ ਸਭਾ ਚੋਣਾਂ ਨੇ, ਲੋਕ ਸਭਾ ਚੋਣਾਂ ਦੇ ਦੌਰਾਨ ਕੀ ਇਹ ਫਾਇਦਾ ਵੀ ਹੋ ਸਕਦਾ ਹੈ, ਕਿ ਇਹ ਗੇਮ ਪੁੱਠੀ ਵੀ ਪੈ ਸਕਦੀ ਹੈ?
ਦੇਖੋ, ਸਿੰਪਥੀ ਵਾਲੀ ਗੇਮ ਤਾਂ ਤਾਂ ਸੀਗੀ ਜੇ ਪਹਿਲੇ ਸਮਨ ਤੇ ਹੀ ED ਦੇ ਸਾਹਮਣੇ ਪੇਸ਼ ਹੋ ਜਾਂਦੇ।
ਜੀ।
ਉਹਨਾਂ ਨੇ ਆਪਣਾ ਤਾਮਦਾਨ ਦੰਡਵੇਦ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਗਏ। ਜਦੋਂ ਸਾਰਾ ਕੁਝ ਉਹਨਾਂ ਨੇ ਦੇਖ ਲਿਆ, ਸਾਰੀ ਵਾਹ ਲਾ ਕੇ ਦੇਖ ਲਈ। ਦੇਖੋ, ED ਭਾਵੇਂ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਨੇ ਕਿ ED ਨੂੰ ਬੀਜੇਪੀ ਚਲਾ ਰਹੀ ਹੈ, ਚਲੋ ਫਰਜ਼ ਕਰ ਲੈਂਦੇ ਹਾਂ ਚਲਾ ਵੀ ਰਹੀ ਹੈ, ਬਟ ਉਹਨਾਂ ਨੇ ਗੇਮ ਬਹੁਤ ਹੀ ਸੇਫ ਖੇਡੀ ਹੈ ਕਿ ਕੋਈ ਜ਼ੋਰ ਜ਼ਬਰਦਸਤੀ ਨਹੀਂ, ਪੂਰਾ ਵਕਤ ਦਿੱਤਾ ਉਹਨੂੰ ਕਿ ਹਰ ਤਰ੍ਹਾਂ ਦੀ ਕਾਨੂੰਨੀ ਚਾਰਾਜੋਈ ਉਹ ਕਰ ਲੇ ਤਾਂ ਜੋ ਵਿਕਟਮ ਕਾਰਡ ਖੇਡਣ ਦਾ ਸਮਾਂ ਨਾ ਮਿਲ ਸਕੇ ਜਾਂ ਵਿਕਟਮ ਕਾਰਡ ਖੇਡਣ ਦਾ ਕੋਈ ਮੌਕਾ ਨਾ ਮਿਲ ਸਕੇ।
ਜੀ। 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 ਜੀ।
ਵਿਕਟਮ ਕਾਰਡ ਤਾਂ ਖੇਡਿਆ ਜਾ ਸਕਦਾ ਸੀਗਾ ਜਦੋਂ ਪਹਿਲਾ ਸਮਨ ED ਦਾ ਆਇਆ, ਨਾਲ ਹੀ ਤੁਸੀਂ ਪੇਸ਼ ਹੋ ਜਾਂਦੇ, ਉਦੋਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਂਦਾ।
ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਸੀ ਕਿ ਦੇਖੋ ਮੈਂ ਤਾਂ ED ਸਾਹਮਣੇ ਪੇਸ਼ ਹੋ ਗਿਆ, ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰ ਲਿਆ।
ਜੀ।
ਹੁਣ ਜਦੋਂ 9 ਸੰਮਨ ਤੁਹਾਨੂੰ ਜਾਰੀ ਹੋ ਗਏ, 10ਵੇਂ ਸੰਮਨ ਤੇ ਤੁਸੀਂ ਗ੍ਰਿਫਤਾਰ ਹੋ ਗਏ, ਉਸ ਤੋਂ ਪਹਿਲਾਂ ਗ੍ਰਿਫਤਾਰੀ ਤੋਂ ਪਹਿਲਾਂ ਤੁਸੀਂ ਹਾਈ ਕੋਰਟ ਦੇ ਵਿੱਚ ਵੀ ਅਪੀਲ ਪਾਈ ਕਿ ਮੈਨੂੰ ਗ੍ਰਿਫਤਾਰੀ ਤੋਂ ਬਚਾਇਆ ਜਾਵੇ, ਔਰ ਹਾਈ ਕੋਰਟ ਨੇ ਵੀ ਇਹ ਕਿਹਾ ED ਨੂੰ ਕਿ ਸਾਨੂੰ ਉਹ ਕਾਗਜ਼ ਦਿਖਾਏ ਜਾਣ ਜਿਸ ਦੇ ਵਿੱਚ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ। ਜੀ।
ਉਸ ਤੋਂ ਬਾਅਦ ED ਨੇ ਬਕਾਇਦਾ ਉਹ ਕਾਗਜ਼ ਦਿਖਾਏ ਔਰ ਕਾਗਜ਼ ਦੇਖਣ ਤੋਂ ਬਾਅਦ ਹਾਈ ਕੋਰਟ ਨੇ ਕਿਹਾ ਕਿ ਇਹ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਅਸੀਂ ਇਹ ਆਰਡਰ ਨਹੀਂ ਦੇ ਸਕਦੇ ਕਿ ਤੁਹਾਨੂੰ ਗ੍ਰਿਫਤਾਰ ਨਾ ਕੀਤਾ ਜਾਵੇ।
ਜੀ।
ਸੋ ਕੁੱਲ ਮਿਲਾ ਕੇ ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਇਹ ਸਭ ਦਿਖਦਾ ਹੈ ਕਿ ਪੂਰੀ ਵਾਹ ਲਾਈ ਗਈ ਹੈ ਪਹਿਲਾਂ ਕਿ ਕਿਸੇ ਤਰੀਕੇ ਬਚਾਅ ਹੋ ਜੇ, ਪਰ ਜਦੋਂ ਬਚਾਅ ਨਹੀਂ ਹੋਇਆ ਤਾਂ ਜਾ ਕੇ ਉਹ ਗ੍ਰਿਫਤਾਰੀ ਹੋਈ ਹੈ।
ਜੀ। ਜੀ। ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਕੋਈ ਫਾਇਦਾ ਇਲੈਕਸ਼ਨ ਦੇ ਵਿੱਚ ਇਹ ਹੋਣ ਵਾਲਾ ਵਿਕਟਮ ਕਾਰਡ, ਕਿਉਂਕਿ ਮੈਨੂੰ ਲੱਗਦਾ ਕਿ ਮੁਲਕ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਜਿਹੜਾ ਐਕਟਿੰਗ CM ਹੈ ਉਹ ਅਰੈਸਟ ਹੋਇਆ ਹੋਵੇ।
ਜੀ। ਜੀ ਜੀ।
ਸੋ ਅਜਿਹੇ ਦੇ ਵਿੱਚ ਵਿਕਲਪ ਆਮ ਆਦਮੀ ਪਾਰਟੀ ਕੋਲ ਇਹੀ ਰਹਿ ਜਾਂਦਾ ਕਿ ਜੇ ਇਲੈਕਸ਼ਨਸ ਨੇ ਤਾਂ ਉਸ ਦੌਰਾਨ ਇਹ ਜ਼ਰੂਰ ਕਿਹਾ ਜਾਵੇ ਕਿ ਦੇਖੋ, ਅਸੀਂ ਜੇਲ੍ਹ ਦੇ ਵਿੱਚੋਂ ਸਰਕਾਰ ਚਲਾ ਕੇ ਦਿਖਾਵਾਂਗੇ ਤੁਹਾਨੂੰ।
ਜੀ।
ਹੁਣ ਤੁਹਾਡੇ ਕੋਲ ਵਿਕਲਪ ਹੀ ਕੀ ਹੈ? ਤੁਸੀਂ ਜੇਲ੍ਹ ਚੋਂ ਹੀ ਚਲਾਓਗੇ, ਕਿਉਂਕਿ ਤੁਸੀਂ ਜੇਲ੍ਹ ਦੇ ਵਿੱਚੋਂ, ਕਿਉਂਕਿ ਤੁਹਾਡਾ ਜੋ ਵੀ ਆਪਾਂ, ਯੈਸ, ਡਿਪਟੀ CM ਵੀ ਅੰਦਰ ਹੈ।
ਡਿਪਟੀ CM ਵੀ ਅੰਦਰ ਹੈ,
ਉਸ ਤੋਂ ਬਾਅਦ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਤੁਸੀਂ ਵਿਸ਼ਵਾਸ ਕਿਸ ਲੀਡਰ ਤੇ ਕਰਦੇ ਹੋ?
ਸੰਜੇ ਸਿੰਘ ਵੀ ਅੰਦਰ ਨੇ। ਬਿਲਕੁਲ।
ਕਿ ਤੁਹਾਨੂੰ ਵੀ ਇਹ ਖਦਸ਼ਾ ਕਿਤੇ ਨਾ ਕਿਤੇ ਸਤਾਉਂਦਾ ਕਿ ਮੈਂ CM ਕਿਸੇ ਹੋਰ ਨੂੰ ਬਣਾ ਦਾਂ, ਕੱਲ ਨੂੰ ਜੇ ਮੈਂ ਬਾਹਰ ਆਇਆ ਤਾਂ ਪੱਤਾ ਹੀ ਬਿਲਕੁਲ ਉਲਟਾ ਨਾ ਪੈ ਜਾਏ, ਉਹ ਗੇਮ ਹੀ ਨਾ ਪਲਟ ਜਾਵੇ।
ਜੀ। ਸ਼ਾਇਦ ਇਹ ਝਾਰਖੰਡ ਦੇ ਸਾਬਕਾ CM Shibu Soren ਦੀ ਰਾਹ ਚੱਲ ਸਕਦੇ ਸੀ ਕਿ ਕਿਸੇ ਨੂੰ ਬਣਾ ਸਕਦੇ ਸੀ, ਪਰ ਉਹ ਜਿਹੜਾ ਰਹਿੰਦਾ ਨਾ ਕਿ ਆਪਣੇ ਹੱਥ 'ਚ ਸਾਰੀ ਸੱਤਾ ਰੱਖਣ ਦਾ ਜਿਹੜਾ ਭੁੱਖ ਹੁੰਦੀ ਹੈ, ਉਹ ਹਜੇ ਵੀ ਨਹੀਂ ਗਈ।
ਬਿਲਕੁਲ ਠੀਕ ਹੈ। ਔਰ ਦੇਖੋ, ਇਹ ਤਾਂ ਇੱਥੇ ਤੱਕ ਗੱਲ ਮੁੱਕਣ ਵਾਲੀ ਹੈ ਨਹੀਂ ਹੈ। ਅਗਲਾ ਨੰਬਰ ਜਿਹੜਾ ਉਹ ਅਗਲਾ ਨੰਬਰ ਪੰਜਾਬ ਦਾ ਆ ਸਕਦਾ ਹੈ। ਇਸ ਤੋਂ ਪਹਿਲਾਂ ਵੀ ਆਪਾਂ ਲਗਾਤਾਰ ਇਹ ਦਿਖਾਉਂਦੇ ਰਹੇ ਹਾਂ ਕਿ ਕਿਵੇਂ ਇਹ ਰੈਪਲੀਕਾ ਹੀ ਹੈ ਜਿਹੜੀ ਪੰਜਾਬ ਦੇ ਵਿੱਚ ਲਾਗੂ ਕੀਤੀ ਗਈ ਹੈ।
ਜੀ। ਬਿਲਕੁਲ।
ਇਹ ਸ਼ਰਾਬ ਦਾ ਰੌਲਾ ਹੈ ਜਿਹੜਾ, ਇਹ ਜਲਦੀ ਜਲਦੀ ਮੁੱਕਣ ਵਾਲਾ ਹੈ ਨਹੀਂ ਹੈ।
ਜੀ।
ਅੱਜ 9 ਮੌਤਾਂ ਹੋ ਚੁੱਕੀਆਂ ਨੇ ਸੰਗਰੂਰ ਦੇ ਵਿੱਚ ਨਕਲੀ ਸ਼ਰਾਬ, ਉਹ ਵੀ ਐਕਸਾਈਜ਼ ਡਿਪਾਰਟਮੈਂਟ ਦੇ ਅਧੀਨ ਆਉਣ ਵਾਲੀ ਚੀਜ਼ ਹੈਗੀ ਹੈ।
ਜੀ।
ਉਸ ਤੋਂ ਇਲਾਵਾ ਬਿਹਾਰ ਦੀ ਸਰਕਾਰ ਇਲੈਕਸ਼ਨ ਕਮਿਸ਼ਨ ਨੂੰ ਲਿਖਦੀ ਹੈ ਕਿ ਅਰਬਾਂ ਰੁਪਇਆਂ ਦੀ, ਕਰੋੜਾਂ ਰੁਪਏ ਦੀ ਸ਼ਰਾਬ ਹੈ ਜਿਹੜੀ ਬਿਹਾਰ ਦੇ ਵਿੱਚ ਪੰਜਾਬ ਤੋਂ ਆ ਰਹੀ ਹੈ।
ਬਿਲਕੁਲ। ਜੀ।
ਸੋ ਇਹ ਮੁੱਦਾ ਇੱਥੇ ਰੁਕਣ ਵਾਲਾ ਹੈ ਨਹੀਂ ਹੈ।
ਜੀ।
ਇਸੇ ਕਰਕੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਹੁਣ ਫਿਕਰਮੰਦ ਦਿਖਾਈ ਦੇ ਰਹੀ ਹੈ ਕਿ ਔਖੀਆਂ ਸੌਖੀਆਂ ਲੋਕ ਸਭਾ ਚੋਣਾਂ ਕਢਾ ਲਈਏ, ਉਸ ਤੋਂ ਬਾਅਦ ਦੇਖਾਂਗੇ ਕੀ ਹੁੰਦਾ।
ਜੀ। ਜੀ।
ਪਰ ਮੈਨੂੰ ਲੱਗਦਾ ਕਿ ED ਵੀ ਇੰਨੀ ਜਲਦਬਾਜ਼ੀ ਕਰਨ ਵਾਲੀ ਹੈ ਨਹੀਂ, ਸ਼ਾਇਦ ਇਲੈਕਸ਼ਨ ਤੋਂ ਬਾਅਦ ਹੀ ਹੁਣ ਪੰਜਾਬ ਵੱਲ ਰੁਖ ਕਰੇ।
ਜੀ। ਹਰਪ੍ਰੀਤ ਜੀ, ਸਾਲ 2011 ਦਾ ਸਮਾਂ ਤੁਹਾਨੂੰ ਯਾਦ ਹੋਣਾ, ਤੁਸੀਂ ਦਿੱਲੀ ਵੀ ਸੀ ਆਪਣੀ ਪੱਤਰਕਾਰੀ ਦੇ ਦੌਰ ਦੇ ਵਿੱਚ, ਤੁਸੀਂ ਕਵਰੇਜ ਕੀਤੀ ਸੀ ਜਦੋਂ ਅੰਨਾ ਹਜ਼ਾਰੇ ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਾਰੇ ਭ੍ਰਿਸ਼ਟਾਚਾਰ ਦੇ ਖਿਲਾਫ ਲੰਬੇ ਸਮੇਂ ਵਕਤ ਤੱਕ ਉੱਥੇ ਪ੍ਰਦਰਸ਼ਨ ਕਰਦੇ ਰਹੇ ਤੇ ਉਹਨਾਂ ਦਾ ਨਾਰਾ ਵੀ ਸੀ ਕਿ ਭ੍ਰਿਸ਼ਟਾਚਾਰੀਆਂ ਨੂੰ ਅੰਦਰ ਦਿਓ, ਲੋਕਪਾਲ ਲੈ ਕੇ ਆਓ। ਪਰ ਹੁਣ ਇਹ ਆਪਣੇ ਵਿੱਚ ਹਾਸੋਹੀਣਾ ਹੈ ਕਿ ਇਹ 13 ਕੁ ਸਾਲ ਬਾਅਦ ਹੁਣ ਆਪ ਹੀ ਜੇਲ੍ਹ ਦੇ ਵਿੱਚ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਹੀ।
ਦੇਖੋ, ਸਾਰੇ ਹੀ ਜਾਣਦੇ ਨੇ ਕਿ ਕਰਪਸ਼ਨ ਅਗੇਂਸਟ ਇੰਡੀਆ, ਆਪਾਂ ਇਹ ਮੁਹਿੰਮ ਦੇ ਵਿੱਚੋਂ ਇਹ ਪੈਦਾ ਹੋਇਆ ਸੀਗਾ, ਇਹ ਜਿਹੜਾ ਗੱਠਜੋੜ ਹੈਗਾ ਹੀ ਹੈ, ਇਹ ਜਿਹੜੀ ਪਾਰਟੀ ਹੈਗੀ ਹੈ।
ਜੀ। ਜੀ।
ਉਦੋਂ ਇਹਨਾਂ ਨੇ ਬਹੁਤ ਵੱਡੇ ਦਾਅਵੇ ਕੀਤੇ, ਸਾਰੇ ਭ੍ਰਿਸ਼ਟ ਹੈ ਜੀ, ਤੁਸੀਂ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ। ਜਦੋਂ ਇਹਨਾਂ ਨੂੰ ਮੌਕਾ ਦਿੱਤਾ ਤੁਸੀਂ, ਚਲੋ ਮੈਂ ਕਹਿੰਦਾ ਜੀ ਤੁਸੀਂ ਕਹਿ ਦਿਓ ਕਿ ED ਸਾਡੇ ਖਿਲਾਫ ਸਾਜ਼ਿਸ਼ ਰਚ ਰਹੀ ਹੈ, ED ਨੇ ਪੋਲੀਟੀਕਲ ਮੋਟੀਵੇਟਡ ਕੰਮ ਕਰ ਰਿਹਾ।
ਜੀ।
ਹਾਈ ਕੋਰਟ, ਸੁਪਰੀਮ ਕੋਰਟ, ਜਿੱਥੇ ਤੁਹਾਨੂੰ ਜ਼ਮਾਨਤਾਂ ਹੀ ਨਹੀਂ ਮਿਲ ਰਹੀਆਂ, ਜਿੱਥੇ ਸਾਲ-ਸਾਲ ਹੋ ਗਿਆ ਤੁਹਾਡੇ ਬੰਦੇ ਨੂੰ ਜ਼ਮਾਨਤਾਂ ਨਹੀਂ ਮਿਲ ਰਹੀਆਂ, ਕੀ ਹਾਈ ਕੋਰਟ ਤੇ ਸੁਪਰੀਮ ਕੋਰਟ ਵੀ ਪੋਲੀਟੀਕਲ ਦਬਾਅ ਦੇ ਹੇਠ ਹੈ?
ਜੀ। ਜੀ। ਜੀ।
ਜਦੋਂ ਚੰਡੀਗੜ੍ਹ ਦੇ ਵਿੱਚ ਤੁਹਾਡੇ ਹੱਕ ਦੇ ਵਿੱਚ ਫੈਸਲਾ ਕੀਤਾ ਜਾਂਦਾ, ਤੁਸੀਂ ਕਹਿੰਦੇ ਹੋ ਕਿ ਸੁਪਰੀਮ ਕੋਰਟ ਹੀ ਮੁਲਕ ਨੂੰ ਬਚਾ ਰਿਹਾ।
ਬਿਲਕੁਲ।
ਤੇ ਜਦੋਂ ਹੁਣ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਤੁਹਾਡੀ ਕੋਈ ਵਾਹ ਨਹੀਂ ਚੱਲਦੀ, ਤਾਂ ਗਾਹੇ ਬਗਾਹੇ ਤੁਸੀਂ ਇਹ ਵੀ ਕਹਿੰਦੇ ਨਜ਼ਰ ਆਉਂਦੇ ਹੋ ਕਿ ਸਭ ਖਰੀਦੇ ਗਏ, ਸਭ ਲੈ ਲਏ ਗਏ। ਕਦੇ ਵੀ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਸਬੂਤਾਂ ਦੀ ਅਣਹੋਂਦ ਨੂੰ ਵੇਖਦਿਆਂ ਹੋਇਆਂ ਜ਼ਮਾਨਤ ਝੱਟ ਮਿਲ ਜਾਂਦੀ ਹੈ। ਵੀ ਜਦੋਂ ਕੋਰਟ ਨੂੰ ਲੱਗੇ ਕਿ ਨਹੀਂ, ਇਸ ਬੰਦੇ ਨੂੰ ਹਿਰਾਸਤ ਦੇ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ, ਨਾਲ ਹੀ ਉਹਦੀ ਜ਼ਮਾਨਤ ਹੋ ਜਾਂਦੀ ਹੈ, ਉਹ ਵੀ ਇੰਨੇ ਵੱਡੇ ਵੱਡੇ ਮਿਨਿਸਟਰਾਂ ਦੀ। ਫਿਰ ਸਵਾਲ ਤਾਂ ਇਹ ਖੜਾ ਹੁੰਦਾ ਨਾ ਕਿ ਚਲੋ ਤੁਸੀਂ ਲੱਖ ਦਾਅਵੇ ਕਰ ਲਓ ਕਿ ਪੋਲੀਟੀਕਲ ਮੋਟੀਵੇਟਿਡ ਹੈਗਾ ਇਹ ਕੰਮ, ਪਰ ਹਾਈ ਕੋਰਟ, ਸੁਪਰੀਮ ਕੋਰਟ, ਅਦਾਲਤਾਂ ਦੇ ਵਿੱਚ ਜਾ ਕੇ ਵੀ ਤੁਹਾਡੇ ਕੇਸ ਨੇ ਜਿਹੜੇ ਉਹ ਦਮ ਤੋੜ ਰਹੇ ਨੇ, ਤੁਹਾਡੀ ਜਿਹੜਾ ਪੱਖ ਹੈ ਉਹ ਦਮ ਤੋੜ ਰਿਹਾ, ਤਾਂ ਇਹਦਾ ਮਤਲਬ ਕੁਛ ਨਾ ਕੁਛ ਤਾਂ ਗਲਤ ਹੈਗਾ ਹੀ ਹੈ। ਸੋ ਉਹ ਬਿਲਕੁਲ ਹੁਣ ਉਹ ਕਲੀਅਰ ਹੋ ਗਈ ਚੀਜ਼, ਜਿਹੜੀ ਇਹ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਬਿਲਕੁਲ ਵੱਖਰੇ ਆ, ਹਾਂ, ਦੂਜੀਆਂ ਪਾਰਟੀਆਂ ਨਾਲੋਂ ਬਿਲਕੁਲ ਵੱਖਰੇ ਆ।
ਕੱਟੜ ਇਮਾਨਦਾਰ
ਸੋ ਉਹ ਹੁਣ ਜਿਹੜਾ ਟੈਗ ਸੀਗਾ, ਉਹ ਟੈਗ ਉਤਰ ਕੇ ਹੁਣ ਇਹ ਬਰਾਬਰ ਜਿਹੇ ਹੋ ਗਏ ਨੇ ਸਾਰੀਆਂ ਪਾਰਟੀਆਂ ਵਰਗੇ।
ਜੀ, ਧੰਨਵਾਦ ਹਰਪ੍ਰੀਤ ਜੀ ਗੱਲਬਾਤ ਦੇ ਲਈ। ਤਾਂ ਇਹ ਹਰਪ੍ਰੀਤ ਸਿੰਘ ਸਨ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ। ਉਹਨਾਂ ਨੇ ਜੋ ਪੋਲੀਟੀਕਲ ਇਹਦੇ ਮਾਇਨੇ ਸੀ ਉਹ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ। ਖੈਰ, ਜਿਹੜੀ ਪਾਰਟੀ ਦੇ ਵੱਡੇ ਆਗੂ ਇਹ ਕਹਿੰਦੇ ਰਹੇ ਹੋਣ ਪ੍ਰੈਸ ਦੇ ਵਿੱਚ, ਰੈਲੀਆਂ ਦੇ ਵਿੱਚ ਕਿ ਅਸੀਂ ਕੱਟੜ ਇਮਾਨਦਾਰ ਹਾਂ, ਕੱਟੜ ਇਮਾਨਦਾਰ ਪਾਰਟੀ ਨੂੰ ਜਿਤਾ ਕੇ ਸੱਤਾ ਵਿੱਚ ਲੈ ਕੇ ਆਓ, ਹੁਣ ਉਸੇ ਕੱਟੜ ਇਮਾਨਦਾਰ ਪਾਰਟੀ ਦੇ ਵਿੱਚ ਸੀਐਮ, ਡਿਪਟੀ ਸੀਐਮ ਤੇ ਰਾਜ ਸਭਾ ਮੈਂਬਰ ਤਿੰਨੇ ਜੇਲ੍ਹ ਦੇ ਵਿੱਚ ਨੇ ਤੇ ਜੋ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਸ਼ਾਇਦ ਉਹਨਾਂ ਦੀ ਜਿਹੜੀ ਹੁਣ ED ਪੇਸ਼ ਕਰੇਗੀ, 10 ਦਿਨ ਦਾ ਰਿਮਾਂਡ ਮੰਗੇਗੀ, ਉਸ ਤੋਂ ਬਾਅਦ ਉਹਨਾਂ ਦਾ ਜੋ ਜੇਲ੍ਹ ਦੇ ਵਿੱਚ ਰਹਿਣਾ ਸ਼ਾਇਦ ਇਹ ਹੋ ਸਕਦਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਗ੍ਰਿਫਤਾਰੀਆਂ ਦੇ ਰਹੇ ਨੇ, ਦਿੱਲੀ ਦੀਆਂ ਸੜਕਾਂ ਤੇ ਉਤਰੇ ਹੋਏ ਨੇ, ਆਪਣੇ ਆਪਣੇ ਥਾਵਾਂ ਜਿੱਥੇ ਨੇ ਉੱਥੇ ਪ੍ਰਦਰਸ਼ਨ ਕਰ ਰਹੇ ਨੇ, ਇਹ ਖਿਲਾਫਤ ਕਰਦੇ ਹੋਏ ਕਿ ਕੇਂਦਰ ਸਰਕਾਰ ਸਾਡੇ ਖਿਲਾਫ ਸਾਜ਼ਿਸ਼ ਰਚੀ ਤੇ ਸਾਨੂੰ ਜੇਲ੍ਹਾਂ ਦੇ ਵਿੱਚ ਚੱਕ ਚੱਕ ਕੇ ਸੁੱਟ ਰਹੀ, ਸਾਡੇ ਆਗੂਆਂ ਨੂੰ ਸੁੱਟ ਰਹੀ ਹੈ। ਪਰ ਵੱਡਾ ਸਵਾਲ ਇਹ ਹੀ ਹੈ ਕਿ ਕੱਟੜ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਨੇਤਾ ਇਸ ਸਮੇਂ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਦੇ ਵਿੱਚ ਨੇ, ਅੱਗੇ ਵੀ ਜੇਲ੍ਹ ਦੇ ਵਿੱਚ ਰਹਿਣਗੇ ਇਹਦੀ ਵੀ ਸੰਭਾਵਨਾ ਹੈ, ਬਾਹਰ ਆਉਣ ਦੀ ਸੰਭਾਵਨਾ ਬੇਹੱਦ ਘੱਟ ਹੈ। ਪਰ ਉਹਨਾਂ ਦਾ ਨਾਅਰਾ ਮੈਂ ਮੁੜ ਕੇ ਦੁਹਰਾ ਦੇਵਾਂ ਜੋ ਉਹਨਾਂ ਨੇ ਕਿਹਾ ਸੀ, ਨਿਕਲੋ ਬਾਹਰ ਮਕਾਨੋ ਸੇ, ਜੰਗ ਲੜੋ ਬੇਈਮਾਨੋ ਸੇ। ਹੁਣ ਬੇਈਮਾਨ ਕੌਣ ਹੈ ਇਹ ਕੋਰਟ ਤੈਅ ਕਰੇਗੀ। ਧੰਨਵਾਦ।